Paris ਦੇ ਵਿੱਚ ਹੋਈਆਂ ਓਲੰਪਿਕ ਖੇਡਾਂ 'ਚ ਭਾਰਤੀ ਹਾਕੀ ਟੀਮ ਨੇ ਬ੍ਰਾਊਨਜ਼ ਮੈਡਲ ਜਿੱਤਿਆ ਹੈ ਤੇ ਬ੍ਰਾਊਨਜ਼ ਮੈਡਲ ਜਿੱਤਣ ਤੋਂ ਬਾਅਦ ਭਾਰਤੀ ਹਾਕੀ ਟੀਮ ਬੀਤੇ ਦਿਨ ਭਾਰਤ ਵਾਪਸ ਪਰਤੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਅੰਮ੍ਰਿਤਸਰ ਏਅਰਪੋਰਟ ਤੇ ਨਿੱਘਾ ਸਵਾਗਤ ਕੀਤਾ ਗਿਆ। ਇੰਟਰਨੈਸ਼ਨਲ ਏਅਰਪੋਰਟ ਤੇ ਜਦੋਂ ਪਹੁੰਚਦੇ ਤੇ ਉਹਨਾਂ ਨੇ ਢੋਲ ਵਜਾ ਕੇ, ਹਾਰ ਪਾ ਕੇ ਹਾਕੀ ਟੀਮ ਦੇ ਖਿਡਾਰੀਆਂ ਦਾ ਸਵਾਗਤ ਕੀਤਾ। ਉੱਥੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਹਰਭਜਨ ਸਿੰਘ ਈਟੀਓ ਤੋਂ ਇਲਾਵਾ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਨੇ ਹਾਕੀ ਖਿਡਾਰੀਆਂ ਨੂੰ ਸਨਮਾਨ ਕਰਕੇ ਉਹਨਾਂ ਦਾ ਹੌਸਲਾ ਅਫਜ਼ਾਈ ਕੀਤਾ ਤੇ ਜਿਸ ਤੋਂ ਬਾਅਦ ਉਹ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਵਿਖੇ ਵੀ ਮੱਥਾ ਟੇਕਣ ਪਹੁੰਚੇ। ਇਸ ਦੌਰਾਨ ਹਾਕੀ ਟੀਮ ਦੇ ਖਿਡਾਰੀਆਂ ਨੇ ਅਤੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਮੁਕਾਬਲਾ ਬਹੁਤ ਦਿਲਚਸਪ ਸੀ ਅਤੇ ਇਸ ਵਾਰ ਗੋਲਡ ਮੈਡਲ ਜਿੱਤਣ ਦੇ ਵਿੱਚ ਅਚੂਕ ਜ਼ਰੂਰ ਹੋਈ ਹੈ, ਲੇਕਿਨ ਅਗਲੀ ਵਾਰ ਗੋਲਡ ਮੈਡਲ ਜਿੱਤ ਕੇ ਹੀ ਆਵਾਂਗੇ। ਉਹਨਾਂ ਕਿਹਾ ਕਿ ਇਹ ਵੀ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ।
ਇਹ ਸ਼ੁਰੂ ਤੋਂ ਹੀ ਮੇਰਾ ਏਮ ਸੀਗਾ ਕਿ ਮੈਂ ਆਪਣੇ ਕੰਟਰੀ ਲਈ, ਆਪਣੇ ਦੇਸ਼ ਦੇ ਲਈ ਆਪਣੇ ਮੈਡਲ ਲੈ ਕੇ ਆਵਾਂ ਓਲੰਪਿਕ ਦੇ ਵਿੱਚ। ਤੇ ਅੱਜ ਬਾਬੇ ਦੀ ਮਿਹਰ ਨਾਲ ਅਸੀਂ ਬ੍ਰੌਂਜ਼ ਮੈਡਲ ਲਿਆਂਦਾ ਵਾ, ਜਿਹੜਾ ਕਿ ਅਸੀਂ ਮਾਣ ਵਧਾਇਆ ਪੂਰੇ ਦੇਸ਼ ਦਾ।
ਜੀ, ਕੀ ਕਹਿਣਾ ਚਾਹੋਗੇ? ਆਂਦੇ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਇਹ ਬ੍ਰੌਂਜ਼ ਮੈਡਲ ਜਿਹੜਾ ਦਿੱਤਾ ਹੈ, ਉਹਨਾਂ ਦੀ ਗਲ 'ਚ ਪਾਇਆ, ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੈ ਇਸ ਇਸ ਮੂਮੈਂਟ?
ਮੇਰੇ ਡੈਡੀ ਜੀ ਦੀ ਤਮੰਨਾ ਸੀਗੀ ਸ਼ੁਰੂ ਤੋਂ ਕਿ ਮੈਂ ਮੇਰਾ ਬੱਚਾ ਓਲੰਪਿਕ ਦੇ ਵਿੱਚ ਜਾਵੇ ਤੇ ਮੈਡਲ ਲੈ ਕੇ ਆਵੇ, ਤੇ ਜੋ ਉਹਨਾਂ ਨੇ ਮੇਰੇ ਲਈ ਕੀਤਾ ਸੀਗਾ, ਤੇ ਅੱਜ ਮੈਂ ਆਪਣੇ ਡੈਡੀ ਜੀ ਦਾ ਮੈਡਲ ਗਲ ਦੇ ਵਿੱਚ ਪਾ ਕੇ ਤੇ ਜੋ ਮੇਰਾ ਸੁਪਨਾ ਸੀਗਾ ਮੇਰੇ ਡੈਡੀ ਜੀ ਦਾ, ਤੇ ਉਹ ਅਸੀਂ ਮੈਂ ਪੂਰਾ ਕੀਤਾ ਜੀ।
ਜਿੱਤ ਕੇ ਔਰ ਭਾਰਤ ਦੀ ਝੋਲੀ ਵਿੱਚ ਗੋਲਡ ਮੈਡਲ ਪਾਇਆ ਜੀ।
ਜੀ, ਮੈਡਲ ਗਲ ਚ ਪਾਇਆ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਬਹੁਤ ਖੁਸ਼ੀ ਵਾਲੀ ਹੈ, ਮੇਰੇ ਬੇਟੇ ਨੇ ਆਉਂਦੇ ਹੀ ਮੇਰੇ ਗਲੇ ਦੇ ਵਿੱਚ ਜਿਹੜਾ ਵਾ ਉਹ ਮੈਡਲ ਪਾਇਆ ਵਾ, ਤੇ ਇਹ ਤੋਂ ਵੱਧ ਕੇ ਖੁਸ਼ੀ ਨਹੀਂ ਹੋ ਸਕਦੀ।
ਬਹੁਤ ਬਹੁਤ ਜ਼ਿਆਦਾ ਬੜੀ ਖੁਸ਼ੀ ਹੈ ਜੀ।
ਬਹੁਤ ਬਹੁਤ ਇਹਨਾਂ ਨੂੰ, ਸਾਰੀ ਟੀਮ ਨੂੰ ਮੁਬਾਰਕਬਾਦ, ਔਰ ਇਹਨਾਂ ਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।
ਜੋ ਆਸਾਂ ਕੀਤੀਆਂ ਸੀ ਅੱਜ ਮੁਰਾਦਾਂ ਪੂਰੀਆਂ ਹੋ ਗਈਆਂ।
ਹਾਂਜੀ।
ਜੋ ਆਸਾਂ ਕੀਤੀਆਂ ਸੀ ਮੁਰਾਦਾਂ ਪੂਰੀਆਂ ਹੋ ਗਈਆਂ।
ਹਾਂਜੀ ਹਾਂਜੀ ਮੁਰਾਦਾਂ ਪੂਰੀਆਂ ਹੋ ਗਈਆਂ ਜੀ। ਮਤਲਬ ਕਿ ਆਪਣੇ ਦੇਸ਼ ਦੀ ਸ਼ਾਨ ਨੂੰ ਵਧਾਇਆ ਵਾ, ਤੇ ਸਾਡੇ ਮਤਲਬ ਕਿ ਮਾਨਯੋਗ ਪ੍ਰਾਈਮ ਮਿਨਿਸਟਰ ਸਾਹਿਬ, ਮਾਨਯੋਗ ਸੀਐਮ ਸਾਹਿਬ, ਉਹਨਾਂ ਨੇ ਬੜਾ ਉਹਨਾਂ ਦਾ ਮਤਲਬ ਕਿ ਆਸ਼ੀਰਵਾਦ ਵੀ ਸੀਗਾ ਔਰ ਟੀਮ ਦੇ ਨਾਲ ਉਹਨਾਂ ਨੇ ਗੱਲ ਵੀ ਕੀਤੀ ਆ।
ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ?
ਹਾਂਜੀ, ਬਹੁਤ ਖੁਸ਼ ਆ ਜੀ। ਹੁਣ ਮਤਲਬ ਕਿ ਸਰਕਾਰ ਇਹ ਜਿਹੜੇ ਪਿੱਛੇ ਸੀਗੇ ਉਹਨਾਂ ਨੂੰ ਪੀਸੀਐਸ ਤੇ ਪੀਪੀਐਸ ਭਰਤੀ ਕੀਤੇ ਸੀਗੇ, ਇਹ ਹੁਣ ਦੋ ਜਿਹੜੇ ਪਲੇਅਰ ਮਤਲਬ ਕਿ ਆਪਣੇ ਸੁਖਜੀਤ ਸਿੰਘ ਔਰ ਜਰਮਨਪ੍ਰੀਤ, ਤੇ ਮੇਰੀ ਇਹੋ ਹੀ ਮਾਨ ਸਾਹਿਬ, ਮਾਨਯੋਗ ਸੀਐਮ ਸਾਹਿਬ ਨੂੰ ਇਹੋ ਹੀ ਮਤਲਬ ਕਿ ਮੈਨੂੰ ਉਹਨਾਂ ਦੇ ਪੂਰੀਆਂ ਉਮੀਦਾਂ ਨੇ ਕਿ ਜਿੱਦਾਂ ਇਹਨਾਂ ਨੇ ਦੇਸ਼ ਦਾ ਮਾਣ ਵਧਾਇਆ ਔਰ ਮਾਨਯੋਗ ਸੀਐਮ ਸਾਹਿਬ ਵੀ ਇਹਨਾਂ ਦਾ ਮਤਲਬ ਕਿ ਪੂਰਾ ਜਿਹੜਾ ਇਹਨਾਂ ਨੂੰ ਆਸ਼ੀਰਵਾਦ ਦੇਣਗੇ ਔਰ ਉਸ ਅਹੁਦਿਆਂ ਤੇ ਤਾਇਨਾਤ ਕਰਨਗੇ ਨਾਲ।
To the team, ਫਿਰ ਸਾਰੀ ਸਪੋਰਟਰਸ ਵੀ, ਸਭ ਕੁਝ ਫੈਮਿਲੀ ਮੈਂਬਰਸ ਹੈ, ਇਹੀ ਸਪੋਰਟ ਜ਼ਰੂਰੀ ਟੀਮ ਦੀ ਹੈ। ਇਹ ਰਿਜ਼ਲਟ ਆਇਆ ਸੀ।
सरकार का साथ मिल रहा है अच्छे से?
हाँ, सबने सारी अ, सरकार भी, भी सब बहुत ज़्यादा सपोर्ट करना आती है, स्पेशली तो फेडरेशन हॉकी इंडिया आती है, गवर्नमेंट है, पंजाब की गवर्नमेंट है, सबसे पहला अ, बहुत टीम का सपोर्ट करना। So we are very very thankful for the government, to all the federations as well for supporting the team.
ਨਹੀਂ, ਵੇਖੋ, ਇਹ ਤੇ ਸਭ ਤੋਂ ਵੱਧ ਯੋਗਦਾਨ ਤੇ ਪਲੇਅਰਸ ਤੇ ਉਹਨਾਂ ਦੇ ਮਾਪਿਓ ਦਾ ਹੈਗਾ ਆ, ਜਿਨ੍ਹਾਂ ਨੇ ਇੰਨਾ ਸੈਕਰੀਫਾਈਸ ਕੀਤਾ ਹੈ ਔਰ ਇਹਨਾਂ ਪਲੇਅਰਾਂ ਨੇ ਪੰਜਾਬ ਦਾ ਨਾਮ, ਪੂਰੇ ਭਾਰਤ ਦਾ ਨਾਮ ਬਹੁਤ ਉੱਚਾ ਕੀਤਾ ਹੈ ਔਰ ਮੇਰੀਆਂ ਦੁਆਵਾਂ ਤੇ ਮੇਰੀਆਂ ਬੈਸਟ ਵਿਸ਼ੇਸ ਹਮੇਸ਼ਾ ਇਹਨਾਂ ਦੇ ਨਾਲ ਨੇ। ਇਸ ਤੋਂ ਇਲਾਵਾ ਮੈਂ ਸਮਝਦਾ ਕਿ ਇਹਨਾਂ ਪਲੇਅਰਾਂ ਦਾ ਇੱਕ ਅਹਿਮ ਯੋਗਦਾਨ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ ਦੇ ਵਿੱਚ।
ਹਰਮਨ ਇਹ ਜੋ ਕਪਤਾਨ ਨੇ, ਉਹਨਾਂ ਦੇ ਪਿਤਾ ਕਹਿੰਦੇ ਨੇ ਕਿ ਤੁਹਾਡਾ ਯੋਗਦਾਨ ਬਹੁਤ ਹੈ, ਕਹਿੰਦੇ ਉਸਤਾਦ ਚੰਡ ਕੇ ਰੱਖੇ ਤੇ ਫਿਰ ਸਭ ਕੁਝ ਹੋ ਸਕਦਾ।
ਚਲੋ, ਇਹ ਇਹ ਸਾਨੂੰ ਵੀ ਸਾਡੇ ਜਿਹੜੇ ਉਸਤਾਦ ਸੀਗੇ, ਉਹਨਾਂ ਨੇ ਚੰਡਿਆ ਸੀ। ਅਸੀਂ ਖੁਸ਼ਕਿਸਮਤ ਆ ਕਿ ਜਿਨ੍ਹਾਂ ਨੂੰ ਅਸੀਂ ਅੱਗੇ ਟ੍ਰੇਨਿੰਗ ਦਿੱਤੀ ਆ, ਉਹ ਇਸੇ ਤਰ੍ਹਾਂ ਪੰਜਾਬ ਦਾ ਨਾਮ ਤੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ ਤੇ ਅੱਗੇ ਵੀ ਕਰਦੇ ਰਹਿਣ। ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਮਾਪਿਓ ਨੂੰ, ਸਾਰੇ ਪਲੇਅਰਾਂ ਨੂੰ, ਖਾਸ ਕਰਕੇ ਸਾਡੇ ਸਰਪੰਚ ਸਾਹਿਬ, ਕਪਤਾਨ ਹਰਮਨਪ੍ਰੀਤ ਨੂੰ। ਸੋ ਚੜ੍ਹਦੀ ਕਲਾ ਵਿੱਚ ਰਹਿਣ ਤੇ ਇਸੇ ਤਰੀਕੇ ਸਾਡੇ ਦੇਸ਼ ਲਈ ਮੈਡਲ ਜਿੱਤਦੇ ਰਹਿਣ।
ਉਹਨਾਂ ਨੇ ਸਾਡੇ ਪੰਜਾਬ ਪੰਜਾਬ ਸੂਬੇ ਦਾ, ਅ, ਸ- ਮੇਰੇ ਆਪਦੇ ਹਲਕੇ ਜੰਡਿਆਲਾ ਗੁਰੂ ਦਾ ਤੇ ਪੂਰੇ ਦੇਸ਼ ਦਾ ਨਾਮ ਜਿਹੜਾ ਆ ਇਹ ਦੁਨੀਆ ਦੇ ਵਿੱਚ ਕੀਤਾ ਹੈ।
ਮੰਤਰੀ ਸਾਹਿਬ, ਇੱਕ ਬੇਨਤੀ ਹੈ, ਮੀਡੀਆ ਦੇ ਨਾਲ ਪੱਖਪਾਤ ਕੀਤਾ ਜਾ ਰਿਹਾ, ਸਾਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ, ਜਦਕਿ ਛੇ ਵਜੇ ਦੇ ਅਸੀਂ ਮੀਂਹ ਦੇ ਵਿੱਚ ਭਿੱਜ ਰਹੇ ਹਾਂ।
ਦੇਖੋ, ਕੋਈ ਇਹੋ ਜਿਹੀ ਗੱਲ ਨਹੀਂ ਆ। ਅ, ਤੁਸੀਂ ਤੁਸੀਂ ਵੀ ਅ, ਮੀਂਹ ਦੇ ਵਿੱਚ ਖੜੇ ਹੋ, ਮੈਂ ਵੀ ਮੀਂਹ ਦੇ ਵਿੱਚ ਹੀ ਖੜਾ, ਕੋਈ ਇਹੋ
ਕੋਈ ਸਿਲੈਕਟਡ ਬੰਦੇ ਨੂੰ ਅੰਦਰ ਭੇਜਿਆ ਗਿਆ ਜੀ।
ਸੰਜੇ ਫੜ, ਸੰਜੇ ਫੜ ਯਾਰ, ਚੱਲ ਨਾਲ ਕੈਮਰਾ ਨਹੀਂ ਗਿੱਲਾ ਹੋਣਾ ਚਾਹੀਦਾ, ਮੈਂ ਵੇਖ ਲੈਂਦਾ।
ਜਿਹੀ ਗੱਲ ਨਹੀਂ ਆ। ਮੀਡੀਆ ਚੌਥਾ ਥੰਮ੍ਹ ਆ ਸਰਕਾਰ ਦਾ, ਸੋ ਮੀਡੀਆ ਦਾ ਕੰਮ ਜਿਹੜਾ ਆ ਇਹ ਬਹੁਤ ਅਹਿਮ ਆ। ਇਸ ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਆ। ਤੁਸੀਂ ਆਓ, ਆਪਾਂ ਅ, ਆਪਣੇ ਹੁਣੇ ਹੀ ਖਿਡਾਰੀ ਜਿਹੜੇ ਨੇ ਹਾਕੀ ਟੀਮ ਦੇ ਇੱਥੇ ਪਹੁੰਚ ਰਹੇ ਨੇ, ਉਹ ਤੁਹਾਡੇ ਵੀ ਰੂਬਰੂ ਹੋਣਗੇ ਔਰ ਆਪਾਂ ਸਾਰੇ ਹੀ ਰਲ ਮਿਲ ਕੇ ਜਿਹੜੀ ਆ ਖੁਸ਼ੀ।
Thank you ਜੀ।